ਮਨੁੱਖ ਦੀ ਜੋ ਸੰਸਾਰੀ ਮੰਗਾਂ ਦੀ ਭੁੱਖ ਆ, ਦਰਅਸਲ ਮਨੁੱਖ ਨੂੰ ਅਧਿਆਤਮ ਮਾਰਗ 'ਤੇ ਉਹੀ ਤੋਰਦੀ ਆ। ਉਹ ਤੋਰਦੀ ਕਿਵੇਂ ਆ? ਦੇਖੋ, ਇੱਕ ਚੀਜ਼ ਦੀ ਮਨੁੱਖ ਨੂੰ ਮੰਗ ਆ, ਕੋਈ ਚਾਹਨਾ ਹੈ ਵੀ ਇਸ ਤਰ੍ਹਾਂ ਮੈਨੂੰ ਕੁਛ ਮਿਲੂਗਾ, ਮੈਂ ਇਸ ਤਰ੍ਹਾਂ ਸੁਖੀ ਹੋ ਜਾਊਂਗਾ, ਮੈਂ ਆਨੰਦਿਤ ਹੋ ਜਾਊਂਗਾ, ਮੈਂ ਵਧੀਆ ਸੁਖਿਆਰੀ ਜ਼ਿੰਦਗੀ ਜੀਊਂਗਾ। ਜਦੋਂ ਉਹ ਚੀਜ਼ ਮਿਲ ਜਾਂਦੀ ਆ ਤਾਂ ਊਬ ਪੈਦਾ ਹੁੰਦੀ ਆ, ਬੇਰਸੀ ਮਿਲ, ਕਿਉਂਕਿ ਜਿੰਨਾ ਚਿਰ ਚੀਜ਼ ਮਿਲੀ ਨਹੀਂ ਉਨਾ ਚਿਰ ਮਨੁੱਖ ਰਸ 'ਚ ਆ, ਕਿਉਂਕਿ ਉਮੀਦ ਦੇ ਰਸ 'ਚ ਹਾਲੇ ਚੀਜ਼ ਨਹੀਂ ਮਿਲੀ। ਜਦੋਂ ਉਹ ਚੀਜ਼ ਵਸਤੂ ਮਿਲ ਜੇ, ਫਿਰ ਉਹ ਬੇਰਸੀ ਦੇ ਵਿੱਚ ਤਬਦੀਲ ਹੋ ਜਾਂਦੀ ਆ। ਇਸ ਤਰ੍ਹਾਂ ਜਿਹੜੇ ਸਾਡੇ ਇੰਦਰੀਆਂ ਦੇ ਇਹ ਰਸ ਨੇ, ਹੁਣ ਜਿਵੇਂ ਬ ਮਹਾਰਾਜ ਬਾਬਾ ਸੰਤ ਸਿੰਘ ਮਸਕੀਨ ਜੀ ਕਹਿੰਦੇ ਵੀ ਵਾਸ਼ਨਾ ਦੇ ਕੇਂਦਰ ਮੂਲ ਤਿੰਨ ਨੇ, ਲੋਭ, ਹੰਕਾਰ ਅਤੇ ਕਾਮ। ਹੁਣ ਜਿਹੜਾ ਮੋਹ ਅਤੇ ਕ੍ਰੋਧ ਹੈ, ਵਕਤੀ ਆ। ਮੋਹ ਅਤੇ ਕ੍ਰੋਧ ਹਰ ਸਮੇਂ ਨਹੀਂ ਹੁੰਦਾ। ਲੋਭ, ਹੰਕਾਰ ਅਤੇ ਕਾਮ ਹਰ ਸਮੇਂ ਹੁੰਦੇ ਨੇ। ਇਹਨਾਂ 'ਚੋਂ ਇੱਕ ਪਰਬਲ ਹੁੰਦਾ, ਦੋ ਜੇਰ ਇਹਦੀ ਛਾਇਆ ਹੁੰਦੇ ਨੇ। ਹੁਣ ਦੇਖੋ, ਲੋਭ ਦੀ ਪੂਰਤੀ ਕਰਨੀ ਆ, ਮਨੁੱਖ ਕਹਿੰਦਾ ਵੀ ਮੈਨੂੰ ਇੰਨਾ ਧਨ ਚਾਹੀਦਾ, ਚਲੋ ਉਹ ਵੀ ਮਿਲ ਗਿਆ। ਫਿਰ ਕਹਿੰਦਾ ਹੋਰ ਚਾਹੀਦਾ, ਉਹ ਵੀ ਮਿਲ ਗਿਆ, ਕਹਿੰਦਾ ਹੁਣ ਉਹ ਚਾਹੀਦਾ ਜੋ ਹੁਣ ਵੀ ਨਹੀਂ ਹੈ। ਇਹ ਫਿਰ ਇਹਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਆ। ਹੁਣ ਜੇ ਮੈਂ ਇਹਦੀ ਵੀ ਵਿਚਾਰ ਰੱਖਾਂ, ਮ੍ਰਿਗ ਤ੍ਰਿਸ਼ਨਾ, ਚਲੋ ਇਹ ਵੀ ਰੱਖਾਂ। ਮ੍ਰਿਗ ਤ੍ਰਿਸ਼ਨਾ, ਇੱਕ ਮਿਰਗ ਸੀ, ਮ੍ਰਿਗ ਪਾਣੀ ਦਾ ਪਿਆਸਾ ਰੇਗਿਸਤਾਨ ਦੇ ਵਿੱਚ। ਹੁਣ ਦੂਰੋਂ ਉਹਨੂੰ ਰੇਤ ਚਮਕਦੀ ਪਾਣੀ ਲੱਗਦੀ ਆ, ਪਿਆਸਾ ਹੈਗਾ। ਹੁਣ ਪਿਆਸੇ ਨੇ ਪਾਣੀ ਵੱਲ ਦੌੜਨਾ। ਹੁਣ ਜਦ ਪਾਣੀ ਵੱਲ ਦੌੜਿਆ, ਉਹਨੂੰ ਜਾ ਕੇ ਕੋਲ ਖੜ੍ਹਿਆ ਰੇਤ ਦੇ, ਉਹ ਜਾਂਦੇ ਨੂੰ ਉਹ ਰੇਤ ਹੋ ਗਈ। ਹੈ ਤਾਂ ਰੇਤ ਸੀ, ਦੂਰੋਂ ਉਹ ਪਾਣੀ ਲੱਗਦੀ ਸੀ, ਦੂਰੋਂ ਪਾਣੀ ਲੱਗਦੀ ਸੀ। ਹੁਣ ਉੱਥੇ ਖੜ੍ਹੇ ਨੂੰ ਉਹ ਤਾਂ ਪਾਣੀ ਰੇਤ ਬਣ ਗਿਆ। ਅੱਗੇ ਜਿਹੜੀ ਰੇਤ ਦੂਰ ਦਿਖਾਈ ਦਿੰਦੀ ਆ, ਉਹ ਪਾਣੀ ਦਿਖਣ ਲੱਗ ਗਈ। ਉੱਥੋਂ ਦੌੜਿਆ ਜਦ ਉੱਥੇ ਉਹ ਰੇਤ ਦੇ ਕੋਲ ਗਿਆ, ਉਹ ਉਹ ਵੀ ਰੇਤ ਬਣ ਗਈ। ਹੈ ਤਾਂ ਰੇਤ ਸੀ, ਲੱਗ ਪਾਣੀ ਰਹੀ ਸੀ। ਇਸ ਤਰ੍ਹਾਂ ਜਿਹੜੀ ਚੀਜ਼ ਮਨੁੱਖ ਨੂੰ ਜਦ ਮਿਲ ਜਾਂਦੀ ਆ, ਉਹ ਪਾਣੀ ਤੋਂ ਰੇਤ ਬਣ ਜਾਂਦੀ ਆ। ਜੋ ਕੁਛ ਚਾਹਨਾ ਉਹ ਬੇਰਸੀ 'ਚ ਤਬਦੀਲ ਹੋ ਜਾਂਦੀ ਆ। ਹੁਣ ਜਿਹੜੇ ਇਹ ਐਸੇ ਤਰ੍ਹਾਂ ਸਾਡੀ ਹੰਕਾਰ ਵਾਸ਼ਨਾ, ਅਹੁਦਾ ਚਾਹੀਦਾ, ਰੁਤਬਾ। ਕਿਆ ਅਹੁਦੇ ਰੁਤਬੇ ਤੋਂ ਅੱਜ ਤੱਕ ਕੋਈ ਰੱਜਿਆ? ਰੱਜਿਆ? ਮੈਂ ਪਹਿਲਾਂ ਸਿਕੰਦਰ ਦੀ ਵੀ ਆਡੀਓ ਪਾਈ ਆ ਵੀ ਸਿਕੰਦਰ ਵਰਗਾ ਤਾਂ ਕੋਈ ਮਹਾਨ ਬਾਦਸ਼ਾਹ ਨਹੀਂ ਹੋਇਆ, ਜਿਹੜਾ ਇਕੱਤੀ ਸਾਲ ਦੀ ਦੁਨੀਆ 'ਚ, ਇਕੱਤੀ ਸਾਲ ਦੀ ਉਮਰ ਦੇ ਵਿੱਚ ਸੰਸਾਰ ਨੂੰ ਅਲਵਿਦਾ ਕਹਿ ਗਿਆ, ਚਲਿਆ ਗਿਆ ਦੁਨੀਆ ਤੋਂ। ਉਹ ਵੀ ਬੇਰਸੀ ਦੇ ਵਿੱਚ ਗਿਆ ਵੀ ਹੈ ਕੁਛ ਨਹੀਂ, ਖਾਲੀ ਹੱਥੀਂ ਗਿਆ ਸਿਕੰਦਰ। ਇਹ ਦੇਖੋ, ਉਹਨੇ ਖਾਲੀ ਹੱਥ ਕੁਛ ਜਾਣ ਕੇ ਕਹੇ ਤੇ ਇਹ ਤਾਂ ਚਲੋ ਗੱਲਾਂ ਆਮ ਜਾਣਦੇ ਆ ਵੀ ਖਾਲੀ ਹੱਥ ਜਾਂਦਾ ਹਰੇਕ ਬੰਦਾ, ਇਹ ਤਾਂ ਸਭ ਨੂੰ ਪਤਾ ਵੀ ਜਾਣਾ ਖਾਲੀ ਹੱਥ, ਜਾਂ ਸਰੀਰ ਹੀ ਮਿੱਟੀ ਹੋ ਗਿਆ, ਲੈ ਕੇ ਕੀ ਜਾਊਗਾ। ਉਹ ਅਧਿਆਤਮ ਤਲ 'ਤੇ ਵੀ ਉਹ ਅੱਗੇ ਵੀ ਦੱਸ ਰਿਹਾ ਨਾ ਵੀ ਮੈਂ ਕੁਛ ਵੀ ਨਹੀਂ ਮੇਰੇ ਪੱਲੇ, ਵੀ ਜੋ ਕੁਛ ਖੱਟਣ ਆਇਆ ਸੀ ਦੁਨੀਆ ਦੇ ਵਿੱਚ, ਅਧਿਆਤਮ ਤਲ 'ਤੇ ਵੀ ਖਾਲੀ ਸੀ। ਕਿਉਂਕਿ ਅਧਿਆਤਮ ਤਲ ਦਾ ਦੀ ਦੇਖੋ, ਪੱਥਰ ਚੱਟ ਕੇ ਜਿਵੇਂ ਮੱਛੀ ਵਾਪਸ ਆਉਂਦੀ ਆ, ਉਹਨੂੰ ਪਤਾ ਲੱਗ ਗਿਆ ਸੀ ਵੀ ਇਹ ਚੀਜ਼ਾਂ ਦੇ ਰਸ ਨਾਲ ਜਿਹੜੀ ਮਾਨਸਿਕ ਤ੍ਰਿਪਤੀ ਆ ਉਹ ਨਹੀਂ ਹੁੰਦੀ।
ਇਸ ਕਰਕੇ ਐਸੇ ਤਰ੍ਹਾਂ ਕਾਮ ਵਾਸ਼ਨਾ ਹੈ। ਕਾਮ ਵਾਸ਼ਨਾ ਹੋਰ ਰੂਪ ਚਾਹੀਦਾ, ਹੋਰ ਚਾਹੀਦਾ, ਇਹਦੇ ਨਾਲ ਕਿਤੇ ਬੰਦਾ ਤ੍ਰਿਪਤ ਹੁੰਦਾ? ਹੁਣ ਮੈਂ ਅਰਜ਼ ਕਰਾਂ ਵੀ ਜਿਹੜੀਆਂ ਲੋਭ ਅਤੇ ਹੰਕਾਰ ਵਾਸ਼ਨਾ ਨੇ ਦੋ, ਇਹ ਦੋ ਵਾਸ਼ਨਾਵਾਂ ਮਨੁੱਖ ਦੀਆਂ ਜਦੋਂ ਇਹਨਾਂ ਵੱਲ ਧਿਆਨ ਰੁਕਣ ਲੱਗ ਜੇ, ਵੀ ਬੰਦਾ ਕਹੇ ਵੀ ਠੀਕ ਆ ਜੋ ਕੁਛ ਹੈਗਾ, ਅਹੁਦਾ ਰੁਤਬਾ ਜੋ ਹੈਗਾ। ਕਈ ਵਾਰੀ ਚਲੋ ਹੁੰਦਾ ਵੀ ਹੱਥ ਨਾ ਪਹੁੰਚੇ ਥੂਹ ਕੌੜੀ, ਅਹੁਦਾ ਰੁਤਬਾ ਨਹੀਂ ਮਿਲਿਆ, ਮਨੁੱਖ ਐਵੇਂ ਹੀ ਸਬਰ ਕਰ ਲੈਂਦਾ ਵੀ ਚੱਲ ਬਣਨਾ ਨਹੀਂ, ਚਲੋ ਛੱਡੋ ਅਹੁਦੇ ਰੁਤਬੇ। ਕਈ ਵਾਰੀ ਧਨ ਤੋਂ ਵੀ ਗੁਰੇਜ਼ ਕਰ ਜਾਂਦਾ ਵੀ ਚਲੋ ਜਿੰਨਾ ਹੈਗਾ ਠੀਕ ਆ। ਜੇ ਇਹ ਦੋ ਵਾਸ਼ਨਾਵਾਂ ਖਤਮ ਹੋ ਗਈਆਂ, ਮੈਂ ਪਹਿਲਾਂ ਵੀ ਅਰਜ਼ ਕੀਤੀ ਆ, ਸਭ ਤੋਂ ਬਾਅਦ ਕਾਮ ਵਾਸ਼ਨਾ ਖਤਮ ਹੁੰਦੀ ਆ। ਮਨੁੱਖ ਹੈ ਹੀ ਕਾਮ। ਲੋਭ ਅਤੇ ਹੰਕਾਰ ਵਾਸ਼ਨਾ ਨੇ ਜਿਹੜੀਆਂ, ਇਹ ਮਾਨਸਿਕ ਅਵਸਥਾਵਾਂ ਨੇ। ਜਿਹੜੀ ਕਾਮ ਵਾਸ਼ਨਾ ਹੈ, ਇਹ ਸਰੀਰਕ ਮਾਨਸਿਕ ਅਵਸਥਾ ਵੀ ਹੈ ਅਤੇ ਸਰੀਰਕ ਅਵਸਥਾ ਵੀ ਹੈ। ਸਰੀਰ ਹੈ ਹੀ ਕਾਮ, ਸਭ ਤੋਂ ਬਾਅਦ ਕਾਮ ਖਤਮ ਹੋਊਗਾ। ਹੁਣ ਜਿਹਦੀਆਂ ਇਹ ਦੋ ਵਾਸ਼ਨਾਵਾਂ ਖਤਮ ਨੇ, ਲੋਭ ਅਤੇ ਹੰਕਾਰ, ਉਹ ਮਨੁੱਖ ਦੀ ਜਿਹੜੀ ਕਾਮ ਵਾਸ਼ਨਾ ਹੈ, ਹੁਣ ਕਾਮ ਵਾਸ਼ਨਾ ਜੇ ਉਹਦੇ ਵਿੱਚ ਹੈਗੀ ਜਾਗੀ ਹੋਈ, ਹੁਣ ਕਾਮ ਵਾਸ਼ਨਾ ਦੀ ਉਤੇਜਨਸ਼ੀਲਤਾ ਉਹਦੇ ਮਨ ਵਿੱਚ ਇੰਨੀ ਹੋਵੇ ਵੀ ਇੱਕ ਤੋਂ ਨੜਿਨਵੇਂ ਤੱਕ ਵੀ ਹਾਂ ਪੱਖੀ ਨੜਿਨਵੇਂ ਪਰਸੈਂਟ ਹੋਵੇ, ਨਾ ਪੱਖੀ ਇੱਕ ਪਰਸੈਂਟ ਹੋਵੇ, ਵੀ ਚਾਹਨਾ ਉਹਨੂੰ ਪੂਰੀ ਹੋਵੇ ਕਾਮ ਪੂਰਤੀ ਦੀ। ਕਾਮ ਪੂਰਤੀ ਤੋਂ ਬਾਅਦ ਉਹ ਜਦ ਕਾਮ ਪੂਰਤੀ ਤੋਂ ਬਾਅਦ ਉਹਨੂੰ ਉਹ ਜਿਹੜੀ ਵਾਸ਼ਨਾ ਉਹਦੀ ਕੁਛ ਸਮੇਂ ਵਾਸਤੇ ਵਿਸ਼ਰਾਮ ਕਰਦੀ ਆ। ਲੋਭ ਵਾਸ਼ਨਾ ਅਤੇ ਹੰਕਾਰ ਵਾਸ਼ਨਾ ਤ੍ਰਿਪਤੀ ਹੋਏ ਤੇ ਬਾਅਦ ਵਿਸ਼ਰਾਮ ਨਹੀਂ ਕਰਦੀਆਂ, ਅੱਗੇ ਚਲੀ ਜਾਂਦੀਆਂ ਵੀ ਹੋਰ ਮਿਲੇ, ਹੋਰ ਮਿਲੇ। ਪਰ ਜਿਹੜੀ ਕਾਮ ਵਾਸ਼ਨਾ ਉਹ ਤ੍ਰਿਪਤੀ ਤੋਂ ਬਾਅਦ ਥੋੜ੍ਹਾ ਸਮਾਂ ਵਿਸ਼ਰਾਮ ਕਰਦੀ ਆ। ਹੁਣ ਜਿਹਦੇ ਜਿਹਦੇ ਅੰਦਰ ਜਿਹਦੇ ਅੰਦਰ ਹੁਣ ਉਹ ਜਿਹੜੀਆਂ ਵਾਸ਼ਨਾਵਾਂ ਨੇ, ਜਿਹਦੇ ਜਦ ਉਹ ਦੋ ਸਮਾਪਤ ਹੋ ਗਈਆਂ, ਲੋਭ ਅਤੇ ਹੰਕਾਰ, ਉਹਦੇ ਅੰਦਰ ਜਿਹੜੀ ਕਾਮ ਵਾਸ਼ਨਾ ਹੈ, ਉਹ ਜਦ ਉਹ ਕਾਮ ਵਾਸ਼ਨਾ ਜਦ ਉਹਦੀ ਪੂਰਤੀ ਤੋਂ ਬਾਅਦ ਵਿਸ਼ਰਾਮ ਕਰੂਗੀ, ਉਸ ਟਾਈਮ ਉਹ ਬੰਦਾ ਸਮਾਧੀ 'ਚ ਹੋਊਗਾ, ਕਿਉਂਕਿ ਉਹਦੀ ਪੂਰਤੀ ਹੋ ਗਈ, ਦੋ ਉਹਦੇ ਵਿੱਚੋਂ ਖਤਮ ਹੋ ਗਈਆਂ। ਇਸ ਕਰਕੇ ਜਿਹੜੀ ਕਾਮ ਵਾਸ਼ਨਾ ਹੈ, ਕਾਮ ਵਾਸ਼ਨਾ ਵੀ ਮਨੁੱਖ ਦੇ ਵਿੱਚ ਜਿਹੜੀ ਆ, ਉਹ ਉਸ ਸਮੇਂ ਉਹ ਮਨੁੱਖ ਸਮਾਧੀ ਦੇ ਵਿੱਚ ਹੋਊਗਾ, ਕਿਉਂਕਿ ਤਿੰਨੇ ਵਾਸ਼ਨਾਵਾਂ ਉਹਦੀਆਂ, ਤਿੰਨੇ ਵਾਸ਼ਨਾਵਾਂ ਤੋਂ ਉਹ ਮੁਕਤ ਹੈ ਇਸ ਸਮੇਂ। ਉਹ ਫਿਰ ਕੁਛ ਪਲ ਲਈ ਸਮਾਧੀ 'ਚ ਹੋਊ, ਬਾਅਦ 'ਚ ਭਾਵੇਂ ਕੋਈ ਹੋਰ ਅਵਸਥਾ ਉਹਦੀ ਬਣ ਜੇ। ਇਸ ਤਰ੍ਹਾਂ ਇਹ ਜਿਹੜੀ ਅਵਸਥਾ ਹੈ, ਇਹ ਬਣਦੀ ਰਹਿੰਦੀ ਹੈ, ਕਦੇ ਬਣ ਗਈ, ਕਦੇ ਹਟ ਗਈ, ਇਸ ਤਰ੍ਹਾਂ ਇਹ ਚੱਲਦਾ ਰਹਿੰਦਾ ਵੀ ਹਰ ਸਮੇਂ ਉਹ ਸਮਾਧੀ 'ਚ ਨਹੀਂ ਹੋਊਗਾ, ਕਦੇ ਕਦਾਈ ਹੋਇਆ ਕਰੂਗਾ। ਇਹਦਾ ਮੈਂ ਅਗਲਾ ਪੱਖ ਦੂਜੀ ਆਡੀਓ ਦੇ ਵਿੱਚ ਬਿਆਨ ਕਰਦਾ।